ਪੰਜ, ਰਾਣਾ ਮੱਲੀ ਇਟਲੀ ਨਿਵਾਸੀ, ਉਹਨਾਂ ਵੱਲੋਂ ਵੀ ਸੌ ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ।
ਛੇ,
ਰੋਬਨਜੀਤ ਸਿੰਘ ਮੱਲੀ ਕੈਨੇਡਾ ਨਿਵਾਸੀ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ।
ਸੱਤ,
ਕਿੰਦਾ ਮੱਲੀ, ਪਿੰਦਾ ਮੱਲੀ ਸੁ- ਸੁਪੁੱਤਰ ਕੁਲਵਿੰਦਰ ਸਿੰਘ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਇਹ ਜੋੜੀ ਲਈ ਆ ਗਿਆ, ਤਹਿ ਦਿਲੋਂ ਧੰਨਵਾਦ।
ਅੱਠ, ਨੌ, ਦਸ,
ਨੰਬਰਦਾਰ ਜਸਵਿੰਦਰ ਸਿੰਘ ਜੀ ਸੋਹਲ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਇਹ ਜੋੜੀ ਲਈ ਆ ਗਿਆ, ਤਹਿ ਦਿਲੋਂ ਧੰਨਵਾਦ।
ਪਹਿਲਾ ਖਿਆਲ ਦੇ ਪਹਿਲੇ ਮੁੰਡੇ ਪਿਆਰ ਨਾਲ
ਗਿਆਰਾਂ।
ਲੈ ਜਾਓ। ਤੇ ਨਾਲ ਨਾਲ ਇਹਨਾਂ ਨੇ ਜਿਹੜਾ ਕਿ ਗਿਆਰਾਂ ਹਜ਼ਾਰ ਰੁਪਏ ਦਾ ਵੱਡਾ ਯੋਗਦਾਨ ਪਾਇਆ।
ਜੋੜੋਗੇ।
ਸੋਹਣ ਸਿੰਘ ਜੀ ਔਜਲਾ।
ਸਤਾਈ ਤੇ ਡੇਰਾ ਭਾਈ ਸਾਧੂ ਰੁੜਕਾ ਕਲਾਂ ਤਿਆਰੀ ਰੱਖਿਓ। ਅਠਾਈ ਰਾਜਾ ਫੋਲੜੀਵਾਲ, ਉਨੱਤੀ ਵਿੱਕੀ ਸਰੀ, ਤੀਹ ਤੇ ਗੇਲਾ ਸਰੀ।
ਸਾਡੇ ਬੜੇ ਹੀ ਸਤਿਕਾਰਯੋਗ ਕਮਲ ਬਾਬਾ ਜੀ ਦੀ ਓਟ ਸਿੱਧ ਬਾਬਾ ਬਾਲਕਨਾਥ ਮੰਦਿਰ ਦੇ ਬਾਨੀ ਭਗਤ ਸਰਵਣਦਾਸ ਜੀ ਦੇ ਬੇਟੇ ਹਰ ਸਾਲ ਵੱਧ ਚੜ ਕੇ ਬਾਬਾ ਸਰਬਖ ਦੇਵ ਜੀ ਦੇ ਪਵਿੱਤਰ ਸਥਾਨ ਦੇ ਲਈ ਸੇਵਾ ਕਰਦੇ ਨੇ। ਇਸ ਵਾਰ ਵੀ ਗਿਆਰਾਂ ਹਜ਼ਾਰ ਰੁਪਏ ਦਾ ਵੱਡਾ ਯੋਗਦਾਨ ਇਹਨਾਂ ਨੇ ਦਿੱਤਾ ਤੇ ਨਾਲ ਨਾਲ ਸਾਡੇ ਇਸ ਵਾਰ
ਰੁੜਕਾ ਕਲਾਂ ਪੰਜਾਲੀ ਆ ਗਈ ਜੀ ਸਤਾਈ ਵਾਲਿਆਂ ਦੀ। ਸਤਾਈ ਵਾਲੇ ਵੀ ਰੱਖੋ। ਠੀਕ ਹੈ, ਠੀਕ ਹੈ ਜੀ। ਅਠਾਈ ਤੇ ਰਾਜਾ ਫੋਲੜੀਵਾਲ ਤੇ ਤਹਿ ਦਿਲੋਂ ਧੰਨਵਾਦ ਕਰਦੇ ਸੁਖਵਿੰਦਰ ਸਿੰਘ ਉੱਚਾ ਪਿੰਡ ਤੋਂ ਸਾਡੇ ਵਿਚਕਾਰ ਪਹੁੰਚੇ ਹੈ।
ਵਾਹ ਜੀ ਵਾਹ। ਹੈਂ?
ਪਿੰਡ ਬਵੇਲੀ ਵਿਖੇ ਹਲ ਦੌੜ ਮੇਲਾ।
ਦਵਿੰਦਰ ਕੌਰ ਜੀ ਪੰਚਾਇਤ ਮੈਂਬਰ। ਇੱਕ ਮਿੰਟ ਕਹਿੰਦੇ ਜੀ ਪੰਜਾਲੀ ਲਾ ਲਓ, ਇੱਕ ਮਿੰਟ ਪੰਜਾਲੀ, ਇੱਕ ਮਿੰਟ ਪੰਜਾਲੀ ਲਾ ਲਓ। ਰੁਕੋ ਜੀ, ਰੁਕੋ ਜੀ, ਬਲਵਿੰਦਰ ਜੀ। ਪਲਵਿੰਦਰ ਸਿੰਘ ਜੀ ਪੰਚਾਇਤ ਮੈਂਬਰ, ਉਹਨਾਂ ਨੂੰ ਵੀ ਸਰੋਪਾ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ। ਪਲਵਿੰਦਰ ਸਿੰਘ ਜੀ ਪੰਚਾਇਤ ਮੈਂਬਰ।
ਦੇ ਕੇ ਸਨਮਾਨਿਤ ਕੀਤਾ ਜਾ ਰਿਹਾ, ਤਹਿ ਦਿਲੋਂ ਧੰਨਵਾਦ।
ਤਿੰਨ, ਚਾਰ, ਪੰਜ,
ਹੈਲੋ ਹੈਲੋ ਬਈ ਮਗਰਲੀਆਂ ਜੋੜੀਆਂ ਵਾਲੇ ਤਿਆਰੀ ਰੱਖੋ ਨਾਲੋਂ ਨਾਲ, ਫਿਰ ਲਿਆ ਕੇ ਨਾਲੋਂ ਨਾਲ ਜੋੜੀ ਚੱਲੋ ਮੇਰਾ ਵੀਰ, ਜ਼ਿਆਦਾ ਟਾਈਮ ਨਾ ਖਰਾਬ ਕਰੋ।
ਛੇ, ਸੱਤ, ਅੱਠ,
ਬਹੁਤ ਜੋੜੀਆਂ ਆਪਣੇ ਕੋਲ ਹਲੇ ਜੋੜਨ ਵਾਲੀਆਂ ਪਈਆਂ ਬਕਾਇਆ।
ਨੌ, ਦਸ,
ਆਖਰੀ ਗੇੜਿਆਂ ਤੇ ਬੋਲ ਉਧਰੋਂ ਤੋਰ ਲਿਆ ਕਰੋ, ਆਪਾਂ ਨੂੰ ਪਤਾ ਵੀ ਦੂਰ ਬੰਨੇ ਆ।
ਗਿਆਰਾਂ, ਬਾਰਾਂ,
ਸਾਡੇ ਬੜੇ ਹੀ ਸਤਿਕਾਰਯੋਗ ਸੁਮਤ ਅੱਬੀ ਜੀ ਪੰਚਾਇਤ ਮੈਂਬਰ, ਇਹਨਾਂ ਦੇ ਮਾਤਾ ਜੀ ਪੰਚਾਇਤ ਮੈਂਬਰ ਬਣੇ ਆ, ਇਹਨਾਂ ਨੂੰ ਵੀ ਪ੍ਰਬੰਧਕ ਕਮੇਟੀ ਵੱਲੋਂ ਸਰੋਪਾ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ
ਤੇਰਾਂ, ਚੌਦਾਂ,
ਚੌਦਾਂ ਗੇੜੇ ਵੀ ਇੱਕ ਮਿੰਟ ਦੇ।
ਜਾ ਰਿਹਾ। ਸੁਮਤ ਅੱਬੀ ਜੀ।
ਆਉਣਾ ਗਿੱਲਾ ਹਜੂਰ ਗਿੱਲਾ ਦੀ ਜੋਗ ਚੱਲਦੀ ਆ।
ਪੰਦਰਾਂ,
ਬਿੱਲਾ ਪੀੜ ਬਾਂਸੀਆਂ ਹਟਾਵਾ ਇਸ ਜੋਗ ਦਾ।
ਸੋਲਾਂ,
ਮੈਂ ਬੇਨਤੀ ਕਰਾਂ ਸੀਮਾ ਪੰਚਾਇਤ ਮੈਂਬਰ ਤੇ ਬਲਵਿੰਦਰ ਕੌਰ ਪੰਚਾਇਤ ਮੈਂਬਰ, ਉਹ ਵੀ ਮੇਰੀ ਆਵਾਜ਼ ਨੂੰ ਸੁਣਦੇ ਹੋਣ, ਕਿਰਪਾ ਕਰਕੇ ਸਟੇਜ ਤੋਂ ਆ ਕੇ ਆਪਣਾ ਸਰੋਪਾ ਤੇ ਸਨਮਾਨ ਚਿੰਨ੍ਹ ਲਿਜਾਣ ਦੀ ਕਿਰਪਾਲਤਾ ਕਰੋ।
ਸਤਾਰਾਂ, ਅਠਾਰਾਂ, ਉੱਨੀ,
ਬਈ ਮੱਖਣ ਸਿੰਘ ਜੀ ਮੱਲੀ, ਉਹਨਾਂ ਦੇ ਪਰਿਵਾਰ ਵੱਲੋਂ ਵੀ ਸੌ ਰੁਪਏ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ।
ਵੀਹ, ਇੱਕੀ,
ਗੁਰਵਿੰਦਰ ਸਿੰਘ ਜੀ ਯੂ ਐਸ ਏ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ,
ਖਿਆਲ ਨਾਲ ਮੇਰਾ ਵੀ ਰੱਖੀ ਚੱਲੇ, ਵਧੀਆ ਚੱਲਦੇ ਆ।
ਬਾਈ,
ਧੰਨਵਾਦ।
ਬਹਿ ਕੇ ਬਹਿ ਕੇ
ਰੋਬਨਜੀਤ ਸਿੰਘ ਜੀ ਮੱਲੀ ਕੈਨੇਡਾ ਨਿਵਾਸੀ, ਉਹਨਾਂ ਵੱਲੋਂ ਵੀ ਸੌ ਰੁਪਈਆ ਆ ਗਿਆ।
ਤੇਈ,
ਰਾਣਾ ਮੱਲੀ ਇਟਲੀ ਨਿਵਾਸੀ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ।
ਚੌਵੀ,
ਸਵਰਗਵਾਸੀ ਆਸਾ ਸਿੰਘ ਹਕੀਮਪੁਰ ਤੇ ਜਗਵਿੰਦਰ ਸਿੰਘ ਜੀ ਯੂ ਐਸ ਏ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਧੰਨਵਾਦ।
ਪੱਚੀ, ਛੱਬੀ,
ਜਸਵਿੰਦਰ ਸਿੰਘ ਜੀ ਨੰਬਰਦਾਰ, ਜਸਵਿੰਦਰ ਸਿੰਘ ਜੀ ਸੋਲ
ਸਤਾਈ,
ਪੌਣੇ ਸਤਾਈ ਗੇੜੇ ਬਈ ਦੋ ਮਿੰਟਾਂ ਦੇ।
ਨੰਬਰਦਾਰ ਸਾਹਿਬ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਧੰਨਵਾਦ।
ਅਠਾਈ,
ਡਾਕਟਰ
ਬਹੁਤ ਵਧੀਆ ਚੱਲਦੀ ਆ ਵੀ ਜੋਗ।
ਵੈਟਰਨਰੀ ਡਾਕਟਰ ਗੁਲਜ਼ਾਰ ਸਿੰਘ ਜੀ, ਉਹਨਾਂ ਵੱਲੋਂ ਵੀ ਸੌ ਰੁਪਈਆ
ਉਨੱਤੀ,
ਪੌਣੇ ਸਤਾਈ ਗੇੜੇ ਦੋ ਮਿੰਟ,
ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ। ਇਹ ਮਨਵੀਰ ਸਿੰਘ ਜੀ ਜਿਹੜਾ ਕਿ
ਤੀਹ,
ਖਿਆਲ ਨਾਲ ਇਹ ਵੀ
ਸੁਖਰਾਜ ਸਿੰਘ ਜੀ ਸੋਹਲ ਸਾਹਿਬ ਦਾ ਦੋਹਤਾ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਧੰਨਵਾਦ।
ਇਕੱਤੀ,
ਸੀਤਲ ਸਿੰਘ ਜੀ ਜੋਹਲ ਜਗਤਪੁਰ ਜੱਟਾਂ ਸਰਾਂ, ਉਹਨਾਂ ਵੱਲੋਂ ਵੀ ਪੰਜ ਸੌ
ਬੱਤੀ,
ਨਾ ਵੀ ਨਾ ਨਾ ਮੇਰਾ ਵੀਰ ਪਿਆਰ
ਰੁਪਈਆ ਸਪੈਸ਼ਲ ਪ੍ਰਾਈਜ਼
ਤੇਤੀ,
ਨਾਲ ਹੀ।
ਹੈ ਜਸਵੰਤ ਸਿੰਘ ਜੀ ਸੋਹਲ ਸਾਹਿਬ ਰਾਹੀਂ ਆ ਗਿਆ, ਧੰਨਵਾਦ।
ਚੌਂਤੀ,
ਮਨਦੀਪ ਸਿੰਘ ਜੀ ਮੱਲੀ ਸੁਪੁੱਤਰ ਸਾਬਕਾ ਪੰਚਾਇਤ ਮੈਂਬਰ ਅਜੈਬ ਸਿੰਘ, ਉਹਨਾਂ ਵੱਲੋਂ ਵੀ ਸੌ ਰੁਪਈਆ ਆ ਗਿਆ, ਧੰਨਵਾਦ।
ਪੈਂਤੀ,
ਅਮਨਾ ਮੱਲੀ ਸੁਪੁੱਤਰ ਬਲਬੀਰ ਸਿੰਘ ਮੱਲੀ, ਉਹਨਾਂ ਵੱਲੋਂ ਵੀ ਸੌ ਰੁਪਈਆ ਆ
ਛੱਤੀ,
ਨਾ ਬਈ ਨਾ ਨਹੀਂ, ਖਿਆਲ ਰੱਖ ਕੇ।
ਗਿਆ, ਧੰਨਵਾਦ।
ਸੈਂਤੀ,
ਹਰਪ੍ਰੀਤ
ਅਠੱਤੀ,
ਹਰਪ੍ਰੀਤ ਸਿੰਘ
ਉਨਤਾਲੀ,
ਪੌਣੇ ਅਣਤਾਲੀ ਗੇੜੇ ਤਿੰਨ ਮਿੰਟ।
ਸੋਹਲ ਅਮਰੀਕਾ ਨਿਵਾਸੀ, ਸੁਪੁੱਤਰ ਖੜਕੂ ਭਾਜੀ, ਉਹਨਾਂ ਵੱਲੋਂ ਵੀ ਸੌ ਰੁਪਈਆ
ਖਿਆਲ ਨਾਲ ਬਿੱਲੇ ਪਾ।
ਚਾਲੀ,
ਆ ਗਿਆ, ਦੋ ਸੌ ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ। ਸਵਰਗਵਾਸੀ ਸੁਰਿੰਦਰ ਸਿੰਘ ਜੀ ਜੌੜ, ਉਹਨਾਂ ਦੇ ਪਰਿਵਾਰ ਵੱਲੋਂ ਵੀ ਸੌ ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ ਜੀ।
ਇਕਤਾਲੀ, ਬਤਾਲੀ,
ਨਾ ਨਾ ਕੰਮ ਨਹੀਂ ਕਰਨਾ।
ਰਾਜਵੀਰ ਸਿੰਘ ਜੀ ਬਾਸੀ ਦਾਦੂਵਾਲ ਅਮਰੀਕਾ ਨਿਵਾਸੀ, ਉਹਨਾਂ ਵੱਲੋਂ ਵੀ ਸੌ ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ ਜੀ।
ਤਰਤਾਲੀ, ਚੁਤਾਲੀ,
ਅਵਤਾਰ ਸਿੰਘ ਜੀ ਮੱਲੀ ਤਾਰੀ ਭਾਜੀ ਕੈਨੇਡਾ ਨਿਵਾਸੀ, ਉਹਨਾਂ ਵੱਲੋਂ ਵੀ ਸੌ ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ ਜੀ।
ਪੰਤਾਲੀ, ਛਿਆਲੀ,
ਨਾ ਬਈ।
ਜੱਸਾ ਸੋਹਲ ਤੇ ਮੰਨਾ ਸੋਹਲ
ਸਤਾਈ ਨੰਬਰ ਡੇਰਾ ਭਾਈ ਸਾਧੂ ਰੁੜਕਾ ਕਲਾਂ,
ਸੰਤਾਲੀ,
ਜਾਰਡਨ ਵਾਸੀ, ਉਹਨਾਂ ਵੱਲੋਂ ਵੀ ਸੌ ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ ਜੀ।
ਲਿਆਓ ਪੁਜਾਰੀ ਆਪਣੀ ਤੇ ਜੋਗ ਲਾਗੇ ਕਰ ਲਓ ਬਈ।
ਅੜਤਾਲੀ,
ਸਤਾਈ ਨੰਬਰ ਵਾਲੇ ਜੋੜੀ ਲਾਗੇ ਲਿਆਓ।
ਅਮਰੀਕ ਸਿੰਘ ਜੀ ਧਾਰੀਵਾਲ ਨੰਬਰਦਾਰ ਸਾਹਿਬ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ।
ਉਣੰਜਾ, ਪੰਜਾਹ,
ਪੌਣੇ ਪੰਜਾਹ ਗੇੜੇ ਚਾਰ ਮਿੰਟ। ਬਹਿ ਕੇ।
ਇਕਵੰਜਾ,
ਵਾਰਡ ਨੰਬਰ ਦੋ ਤੋਂ ਚੁਣੇ ਗਏ ਪੰਚਾਇਤ ਮੈਂਬਰ ਸੀਮਾ, ਉਹਨਾਂ ਦਾ ਹਸਬੈਂਡ
ਨਾ ਬਈ ਨਾ ਨਾ ਮੇਰਾ ਵੀਰ ਨਾ ਮਾਰ।
ਬਵੰਜਾ,
ਪ੍ਰੇਮ ਬੰਗੜ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਆ, ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਆਉਣ ਦੀ ਕਿਰਪਾਲਤਾ ਕਰੋ।
ਤਰਵੰਜਾ,
ਬਿੱਲੇ ਪਾ ਖਿਆਲ ਵਾਲੀ।
ਸਾਡੇ ਪੰਚਾਇਤ ਮੈਂਬਰ ਅੰਗਰੇਜ਼ ਸਿੰਘ ਜੀ ਮਾਨ, ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਵੀ
ਚੁਰੰਜਾ,
ਨਾ ਬਈ ਫਿਰ ਦੇਖ ਲੈ ਕਹਿੰਦੇ ਕਹਿੰਦੇ ਨਾ ਮਾਰੀ ਚੱਲ।
ਆਪਣਾ ਸਰੋਪਾ ਸਨਮਾਨ ਚਿੰਨ੍ਹ ਲੈ ਜਾਣ ਜੀ।
ਪਚਵੰਜਾ,
ਪੰਚਾਇਤ ਮੈਂਬਰ ਅੰਗਰੇਜ਼ ਸਿੰਘ ਜੀ ਮਾਨ।
ਛਪੰਜਾ, ਸਤਵੰਜਾ, ਅਠਵੰਜਾ,
ਨਾ ਬਈ ਬਿੱਲੇ ਪਾ ਖਿਆਲ ਨਾਲ।
ਪਿੰਦਾ ਮੱਲੀ, ਨਿੰਦਾ ਮੱਲੀ ਤੇ ਅਮਰੀਕ ਸਿੰਘ ਮੱਲੀ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ ਜੀ।
ਉਨਾਹਠ, ਸੱਠ,
ਨਾ ਫਿਰ ਬਈ ਹੁਣ ਤੂੰ ਘੱਟ ਹੋ ਜਾਣੀ ਆ।
ਇਕਾਹਠ,
ਗੁਰਵੀਰ ਸਿੰਘ ਜੀ ਸੋਹਲ ਇਟਲੀ ਨਿਵਾਸੀ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ।
ਬਾਹਠ,
ਕਮਲ ਬਾਬਾ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ ਜੀ।
ਤਰੇਹਠ, ਚੌਂਹਠ,
ਸਤਾਈ ਨੰਬਰ ਵਾਲੇ ਜੋਗ ਲਾ ਕੇ ਲਿਓ ਬਈ।
ਪੈਂਹਠ,
ਡੇਰਾ ਭਾਈ ਸਾਧੂ ਰੁੜਕਾ ਕਲਾਂ।
ਛਿਆਹਠ,
ਬਹਿ ਕੇ ਬਹਿ ਕੇ ਮੇਰਾ ਵੀਰ।
ਸਤਾਹਠ, ਅਠਾਹਠ, ਉਣਹੱਤਰ, ਲਾਸਟ ਗੇੜਾ ਜੀ, ਸੱਤਰ।
ਪੰਜ ਮਿੰਟ ਬਵੰਜਾ ਸਕਿੰਟ ਜ਼ੀਰੋ ਸੱਤ ਪੁਆਇੰਟ ਪੰਜ ਬਵੰਜਾ ਜ਼ੀਰੋ ਸੱਤ ਦਾ ਸਮਾਂ ਲੱਗਿਆ ਜੀ।
ਸੋਹਣ ਸੋਹਣ ਸਿੰਘ ਜੀ ਔਜਲਾ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆਇਆ, ਤਹਿ ਦਿਲੋਂ ਧੰਨਵਾਦ ਜੀ ਸੋਹਣ ਸਿੰਘ ਔਜਲਾ।
ਬੈਠੇ।
ਲਾਈ ਹੋਈ ਦੇਖਦੇ ਆ, ਦਿਲੋਂ ਧੰਨਵਾਦ ਕਰਦੇ
ਗੁਰਵਿੰਦਰ ਸਿੰਘ ਜੀ ਯੂ ਐਸ ਏ, ਉਹਨਾਂ ਵੱਲੋਂ ਵੀ ਸੌ ਰੁਪਏ ਸਪੈਸ਼ਲ ਪ੍ਰਾਈਜ਼
ਇਕੱਤੀ,
ਉਹਨਾਂ ਦੀ ਜੋੜ ਟਰੈਕ ਦੇ ਵਿੱਚ ਚੱਲਦੀ ਹੈ।
ਆ ਗਿਆ, ਤਹਿ ਦਿਲੋਂ ਧੰਨਵਾਦ।
ਬੱਤੀ,
ਅਨਾਇਆ ਹੀਰਾ, ਇਹ ਵੀ ਪੋਤੀ ਕਰਿਆਨਾ ਸਟੋਰ ਔਰ ਛੋਟੀ ਕਰਿਆਨਾ ਸਟੋਰ ਦੀ ਨਿਊਜ਼ੀਲੈਂਡ ਤੋਂ ਸੌ ਰੁਪਏ ਸਪੈਸ਼ਲ ਪ੍ਰਾਈਜ਼ ਭੇਜਦੇ ਆ।
ਪੈਂਤੀ,
ਸਾਬਕਾ ਪੰਚਾਇਤ ਮੈਂਬਰ ਜੈ ਸਿੰਘ, ਉਹਨਾਂ ਵੱਲੋਂ ਵੀ ਸੌ ਰੁਪਏ ਆ ਗਿਆ, ਤਹਿ ਦਿਲੋਂ ਧੰਨਵਾਦ।
ਪੰਤਾਲੀ,
ਰਾਜਵੀਰ ਸਿੰਘ ਜੀ ਦਾਦਵਾ, ਅਮਰੀਕਾ ਨਿਵਾਸੀ, ਉਹਨਾਂ ਵੱਲੋਂ ਵੀ ਸੌ
ਚਾਲੀ,
ਧਿਆਨ ਦੇ ਜੀ, ਬਹੁਤ ਸੋਹਣੇ ਜਾਂਦੇ ਤੇ
ਰੁਪਏ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ।
ਪੰਤਾਲੀ,
ਇਹਨਾਂ ਦੇ ਮਗਰ ਉਨੱਤੀ ਨੰਬਰ ਤੇ ਵਿੱਕੀ ਸ੍ਰੀ ਆਪਣੀ ਜੋੜ ਤਿਆਰ ਰੱਖੋ ਹੋਏ।
ਬਤਾਲੀ,
ਪੁਜਾਰੀ ਲਿਆਓ ਤੇ ਜੋੜ ਕਰਕੇ ਕੱਟ ਹੋਵੇ।
ਬਈ ਪਿੰਡਾ ਮੱਲੀ, ਨੰਗਾ ਮੱਲੀ ਤੇ ਬਰੀਕ ਸਿੰਘ ਮੱਲੀ, ਇਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ ਜੀ।
ਤਰਤਾਲੀ, ਚੁਤਾਲੀ, ਪੰਤਾਲੀ, ਉਣੰਜਾ,
ਅੜਾਈਆ ਗੇੜੇ ਚਾਰ ਮਿੰਟ ਹੋਏ। ਬਹੁਤ ਸੋਹਣੀ ਚੱਲਦੀ ਜੋੜ।
ਪੰਜਾਹ, ਇਕਵੰਜਾ,
ਬਹਿ ਕੇ ਮੇਰਾ ਵੀ ਬਹਿ ਜਾਵੇ।
ਬਵੰਜਾ,
ਇਹਨਾਂ ਵੱਲੋਂ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਦੇ ਨਾਮ ਜੀ ਪਵਿੱਤਰ ਸਥਾਨ ਦੀ ਸੇਵਾ ਕੀਤੀ ਆ ਸਾਡੇ ਸਤਿਕਾਰਯੋਗ ਮਾਇਆ ਨਾਥ ਜੀ।
ਪੈਂਹਠ, ਛਿਆਹਠ,
ਬਈ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਮੌਜੂਦਾ ਪੰਚਾਇਤ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਬਹੁਤ ਵੱਡਾ ਸਹਿਯੋਗ ਦੇ ਰਹੇ ਆ।
ਸਤਾਹਠ, ਅਠਾਹਠ,
ਜਾਂਦੇ ਆ।
ਤੇ ਜਿਹੜੀ ਪਿਛਲੀ ਵਾਰ ਪੰਚਾਇਤ ਮੈਂਬਰ ਸੀ, ਪੰਚਾਇਤ ਪੰਚਾਇਤ ਸੀ, ਉਹਨਾਂ ਦਾ ਵੀ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ, ਉਹਨਾਂ ਨੇ ਵੀ ਬਹੁਤ ਵੱਡਾ ਯੋਗਦਾਨ ਦਿੱਤਾ ਸੀ।
ਅਠੱਤਰ। ਲਾਸਟ ਗੇੜਾ ਜੀ।
ਤੇ ਸਾਬਕਾ ਸਰਪੰਚ ਸਾਹਿਬ ਮੋਹਨ ਲਾਲ ਜੀ, ਉਹ ਪੰਚਾਇਤ ਇਹਨਾਂ ਦੇ ਵੱਲੋਂ ਸਨਮਾਨ ਹਰਜਿੰਦਰ ਸਿੰਘ ਜੀ ਸ੍ਰੀ ਰਾਏ ਹੈ। ਅੱਛਾ ਨਹੀਂ, ਅੱਛਾ, ਹਰਪ੍ਰੀਤ ਸਿੰਘ ਜੀ ਸੁਪੁੱਤਰ ਜਰਨੈਲ ਸਿੰਘ ਜੀ ਅਮਰੀਕਾ ਨਿਵਾਸੀ ਵਾਲਿਆਂ ਨੇ ਦਸ ਹਜ਼ਾਰ ਰੁਪਈਆ ਹਰਜਿੰਦਰ ਸਿੰਘ ਜੀ ਸ੍ਰੀ ਨੂੰ ਬੇਨਤੀ ਆ ਕਿ ਉਹ।